ਨਾਟਕ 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 ਨਾਟਕ
ਨਾਟਕ ਨਾਟਕ ਨਾਟਕ।
ਮੇਰੀ ਇਕੱਲੇ ਦੀ ਆਵਾਜ਼ ਤੁਹਾਡੇ ਤੋਂ ਉੱਚੀ ਹੈ, ਮਤਲਬ ਮੇਰੇ ਤੋਂ ਉੱਚੀ ਆਵਾਜ਼ ਹੋਣੀ ਚਾਹੀਦੀ ਹੈ ਤਾਂ ਹੀ। ਦੇਖੋ, ਐ ਹੋ ਸਕਦਾ ਵੀ ਅਸੀਂ ਚੱਲਦੇ ਨਾਟਕ 'ਚ ਤੁਹਾਡੇ ਚੋਂ ਕਿਸੇ ਨੂੰ ਵੀ ਉਠਾ ਲਈਏ ਵੀ ਆਜੋ ਨਾਟਕ ਦਾ ਹਿੱਸਾ ਬਣ ਜਾਓ, ਇਹ ਵੀ ਹੋ ਸਕਦਾ। ਚਲੋ, ਨਾਟਕ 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 ਨਾਟਕ
ਨਾਟਕ ਨਾਟਕ ਨਾਟਕ ਨਾਟਕ ਨਾਟਕ ਨਾਟਕ
ਨਾਟਕ ਨਾਟਕ ਨਾਟਕ ਨਾਟਕ ਨਾਟਕ ਨਾਟਕ
ਨਾਟਕ ਨਾਟਕ ਨਾਟਕ ਨਾਟਕ ਨਾਟਕ ਨਾਟਕ।
ਆਵਾਜ਼ ਨਹੀਂ ਆਈ। ਜਿੰਨਾ ਚਿਰ ਆਵਾਜ਼ ਨਹੀਂ ਆਉਂਦੀ ਉਹਨਾਂ ਚਿਰ ਕਰਾਈ ਜਾਣਾ ਮੈਂ। ਚਲੋ, ਨਾਟਕ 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 ਨਾਟਕ
ਨਾਟਕ ਨਾਟਕ ਨਾਟਕ ਨਾਟਕ ਨਾਟਕ ਨਾਟਕ
ਨਾਟਕ ਨਾਟਕ ਨਾਟਕ ਨਾਟਕ ਨਾਟਕ ਨਾਟਕ
ਨਾਟਕ ਨਾਟਕ ਨਾਟਕ ਨਾਟਕ ਨਾਟਕ ਨਾਟਕ।
ਲੋ ਵੀ ਸਾਥੀਓ, ਪੇਸ਼ ਕਰਨ ਜਾ ਰਹੇ ਹਾਂ ਨਾਟਕ ਸ਼ਹੀਦ ਕਰਤਾਰ ਸਿੰਘ ਸਰਾਭਾ ਹੋਰਾਂ ਦੀ ਜ਼ਿੰਦਗੀ ਤੇ ਬਣਿਆ ਬੁੱਤ ਜਾਗ ਪਿਆ।
ਕਰਤਾਰ ਸਿੰਘ ਸਰਾਭਾ ਅਮਰ ਰਹੇ, ਅਮਰ ਰਹੇ, ਅਮਰ ਰਹੇ। ਕਰਤਾਰ ਸਿੰਘ ਸਰਾਭਾ ਅਮਰ ਰਹੇ, ਅਮਰ ਰਹੇ, ਅਮਰ ਰਹੇ। ਗਦਰੀ ਬਾਬੇ ਅਮਰ ਰਹਿਣ, ਅਮਰ ਰਹਿਣ, ਅਮਰ ਰਹਿਣ। ਗਦਰੀ ਬਾਬੇ ਅਮਰ ਰਹਿਣ, ਅਮਰ ਰਹਿਣ, ਅਮਰ ਰਹਿਣ। ਪੇਸ਼ ਹੈ ਤੁਹਾਡੇ ਸਾਹਮਣੇ ਨਾਟਕ ਬੁੱਤ ਜਾਗ ਪਿਆ। ਚਾਂਦੀ ਵੀ ਜਵਾਨੀ ਜੱਟਾ ਓਏ ਕਿੱਥੇ?
ਓਏ, ਤੂੰ ਕਰਦਾ ਤੇ ਤੇਰਾ ਕੀ ਕੰਮ ਹੈ ਤੇ ਚੱਲ ਤੂੰ।
ਉਹ ਗ- ਗੱਲ ਤਾਂ
ਓ ਵਾਹ ਬਈ ਵਾਹ, ਬੜੀਆਂ ਰੌਣਕਾਂ ਲਾਈਆਂ ਇੱਥੇ ਤਾਂ, ਪੰਡਾਲ ਹੀ ਭਰ ਰੱਖਿਆ ਤੁਸੀਂ ਤਾਂ। ਓ ਮੇਰੇ ਪਿਆਰੇ ਪੰਜਾਬ ਦੇ ਲੋਕੋ, ਸਤਿ ਸ੍ਰੀ ਅਕਾਲ, ਜੈ ਹਿੰਦ, ਹਾਲੇਲੂਇਆ, ਜੈ ਸ਼੍ਰੀ ਰਾਮ। ਓ ਮੇਰੇ ਪਿਆਰੇ ਪੰਜਾਬ ਦੇ ਲੋਕੋ, ਜਿਵੇਂ ਤੁਹਾਨੂੰ ਅੱਜ ਪਤਾ ਹੀ ਹੈ ਵੀ ਅੱਜ ਕਰਤਾਰ ਸਿੰਘ ਸਰਾਭੇ ਦਾ ਸ਼ਹੀਦੀ ਦਿਨ ਆ, ਤੇ ਉਹਨਾਂ ਦੇ ਸ਼ਹੀਦੀ ਦਿਨ ਮੌਕੇ ਆ ਤੁਹਾਡੀ ਆਪਣੀ ਸਰਕਾਰ ਨੇ ਪੂਰੇ ਦੋ ਕਰੋੜ ਦਾ ਬੁੱਤ ਲਾਇਆ, ਤੇ ਆਪਾਂ ਬੁੱਤ ਦੇ ਉਦਘਾਟਨ ਲਈ ਦਿੱਲੀ ਤੋਂ ਵੱਡੇ ਮੰਤਰੀ ਜੀ ਨੂੰ ਬੁਲਾਇਆ। ਪਰ ਆਪਾਂ ਤੁਹਾਡੇ ਲਈ ਇਹ ਤੋਂ ਪਹਿਲਾਂ ਇੱਕ ਰੰਗਾ ਰੰਗ ਪ੍ਰੋਗਰਾਮ ਦਾ ਵੀ ਇੰਤਜ਼ਾਮ ਕੀਤਾ। ਹੁਣ ਆਪਾਂ ਬੁਲਾਉਂਦੇ ਆ ਨੌਜਵਾਨ ਦਿਲਾਂ ਦੀ ਧੜਕਣ ਚੇਪੀ ਢਿੱਲੋਂ। ਓਏ ਆ ਜਾ ਬਈ ਨੌਜਵਾਨਾ।
ਯਾ ਯਾ ਚੇਪੀ ਢਿੱਲੋਂ। ਸੜਕਾਂ ਤੇ ਐ ਫਿਰਦੇ ਜਿਵੇਂ ਪਿਓ ਦਾ ਰਾਜ ਹੁੰਦਾ, ਸੜਕਾਂ ਤੇ ਐ ਫਿਰਦੇ ਜਿਵੇਂ ਪਿਓ ਦਾ ਰਾਜ ਹੁੰਦਾ।
ਓ
ਸੜਕਾਂ ਤੇ ਐ ਫਿਰਦੇ ਜਿਵੇਂ ਪਿਓ ਦਾ ਰਾਜ ਹੁੰਦਾ। ਸੜਕਾਂ ਤੇ ਐ।
ਓ ਵਾਹ ਬਈ ਵਾਹ, ਬਹੁਤ ਸੋਹਣਾ ਗਾਇਆ ਨੌਜਵਾਨਾਂ। ਉਹ ਇਹੋ ਜਿਹੀ ਗਾਇਕੀ ਦਾ ਆਪਣੇ ਬੱਚਿਆਂ ਨੂੰ ਲੋੜ ਹੈ, ਉਹ ਫੇਰ ਹੀ ਦੇਸ਼ ਵਿਕਾਸ ਕਰੂਗਾ। ਚਲੋ ਹੁਣ ਆਪਾਂ ਤੁਹਾਡਾ ਬਹੁਤਾ ਇੰਤਜ਼ਾਰ ਨਹੀਂ ਕਰਾਉਂਦੇ, ਹੁਣ ਆਪਾਂ ਬੁਲਾਉਂਦੇ ਆ ਆਪਣੀ ਪਾਰਟੀ ਦੇ ਵੱਡੇ ਲੀਡਰ ਲਾਲਾ ਬੰਸੀ ਲਾਲ ਜੀ ਨੂੰ। ਲਾਲਾ ਬੰਸੀ ਲਾਲ ਜੀ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ,
ਲਾਲਾ ਬੰਸੀ ਲਾਲ ਜੀ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ,
ਜਦੋਂ ਲਾਲਾ ਜੀ ਸਟੇਜ ਤੇ ਆ ਗਏ ਤਾੜੀਆਂ ਨਹੀਂ ਰੁਕਣੀਆਂ ਚਾਹੀਦੀਆਂ, ਤਾੜੀਆਂ ਲਾ ਦਿਓ ਖੁੱਲ ਕੇ। ਲਾਲਾ ਬੰਸੀ ਲਾਲ ਜੀ ਜਿੰਦਾਬਾਦ, ਲਾਲਾ ਬੰਸੀ ਲਾਲ ਜੀ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ,
ਓ ਲਾਲਾ ਜੀ, ਲਾਲਾ ਬੰਸੀ ਲਾਲ ਜੀ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਓ ਲਾਲਾ ਬੰਸੀ ਲਾਲ ਜੀ ਜਿੰਦਾਬਾਦ। ਓ ਲਾਲਾ ਜੀ ਕਿਵੇਂ ਹੋ ਜੀ? ਓਹੋ, ਢਿੱਡ ਹੀ ਮਿਲ ਚੱਲੇ ਸੀ। ਉਹ ਲਾਲਾ ਜੀ ਕੇਂਦਰ ਦੇ ਵਿੱਚ ਸਿਹਤ ਮੰਤਰੀ ਨੇ। ਹੁਣ ਮੈਂ ਲਾਲਾ ਜੀ ਨੂੰ ਬੇਨਤੀ ਕਰਦਾ ਵੀ ਆ ਪੰਜਾਬ ਦੇ ਲੋਕਾਂ ਨਾਲ ਤੁਸੀਂ ਦੋ ਸ਼ਬਦ ਸਾਂਝੇ ਕਰੋ ਲਾਲਾ ਜੀ।
ਮੇਰੇ ਪਿਆਰੇ ਬਹਿਨੋਂ ਔਰ ਭਾਈਓ, ਜੈ ਹਿੰਦ।
ਉਹ ਲਾਲਾ ਜੀ ਪੰਜਾਬੀ, ਪੰਜਾਬੀ।
ਉਹ ਪੰਜਾਬੀ ਮੈਂ ਤਾਂ ਭੁੱਲ ਹੀ ਗਿਆ ਸੀ।
ਹਾਂਜੀ।
ਮੇਰੇ ਪਿਆਰੇ ਭੈਣੋ ਤੇ ਭਰਾਵੋ ਤੇ ਛੋਟੇ ਛੋਟੇ ਪਿਆਰੇ ਬੱਚਿਓ, ਜਿਵੇਂ ਹੀ ਮੈਨੂੰ ਪਤਾ ਲੱਗਿਆ ਕਿ ਅੱਜ ਕਰਤਾਰ ਸਿੰਘ ਸਰਾਭੇ ਦਾ ਜਨਮ ਦਿਨ ਹੈ,
ਉਹ ਲਾਲਾ ਜੀ ਸ਼ਹੀਦੀ ਦਿਨ।
ਸ਼ਹੀਦੀ ਦਿਨ, ਸ਼ਹੀਦੀ ਦਿਨ ਹੈ ਤੇ ਪੰਜਾਬ ਦੀ ਧਰਤੀ ਤੇ ਸਰਾਭੇ ਵਿਖੇ ਮਹਾਨ ਸ਼ਹੀਦ ਦਾ ਬੁੱਤ ਲਾਇਆ ਜਾ ਰਿਹਾ। ਮੈਂ ਨਾ ਬੰਤਾ ਸਿੰਘ ਜੀ ਮਾਸਾ ਇੰਤਜ਼ਾਰ ਨਹੀਂ ਕੀਤਾ, ਮੈਂ ਦਿੱਲੀ ਤੋਂ ਨਾ ਜੀ ਭੱਜਿਆ ਭੱਜਿਆ ਆਇਆ।
ਹਾਂਜੀ ਲਾਲਾ ਜੀ,
ਮੈਂ ਤੁਹਾਨੂੰ ਦੱਸ ਦੇਣਾ ਲੋਕੋ, ਮੈਂ ਇੱਕ ਵਾਰ ਪਹਿਲਾਂ ਵੀ ਪੰਜਾਬ ਆਇਆ ਸੀ, ਪਰ ਉਦੋਂ ਨਾ ਪਾਣੀ ਲੱਕ ਲੱਕ ਤੱਕ ਖੜਦਾ ਸੀ।
ਬਾਲੇ ਬੁਰੇ ਹਾਲ ਸੀ ਜੀ ਪੰਜਾਬ ਦੇ ਤਾਂ।
ਹੋਰ ਜੀ, ਪਰ ਜਦੋਂ ਦੀ ਬੰਤਾ ਜੀ ਦੀ ਸਰਕਾਰ ਬਣੀ ਹੈ, ਇੱਥੇ ਪਾਣੀ ਲੱਕ ਲੱਕ ਤੱਕ ਨਹੀਂ ਖੜਦਾ, ਆ ਪਾਣੀ ਬਸ ਗੋਡੇ ਗੋਡੇ ਤੱਕ ਹੀ ਖੜਦਾ।
ਉਹ ਤਾਂ ਫਿਰ ਮੀਂਹ ਮੂੰਹ ਪੈ ਜਾਂਦੇ ਆ ਜੀ, ਇੰਨਾ ਕੁ ਤਾਂ ਖੜ ਹੀ ਜਾਂਦਾ ਹੈ।
ਹਾਂਜੀ ਹਾਂਜੀ। ਆ ਬੰਤਾ ਸਿੰਘ ਜੀ, ਆ ਮਾੜਾ ਜਿਹਾ ਤੁਸੀਂ ਵੀ ਚਾਨਣਾ ਪਾਓ, ਜਿਹੜਾ ਤੁਸੀਂ ਪੰਜਾਬ ਦਾ ਵਿਕਾਸ ਕੀਤਾ ਕੇਂਦਰ ਦੀ ਸਰਕਾਰ ਨਾਲ ਮਿਲ ਕੇ।
ਹਾਂਜੀ ਲਾਲਾ ਜੀ। ਉਹ ਵਿਕਾਸ ਦੀ ਕੀ ਗੱਲ ਕਰਦੇ ਹੋ ਲਾਲਾ ਜੀ?
ਆਹ ਵੋਟਾਂ ਤੋਂ ਪਹਿਲਾਂ ਮੇਰੀਆਂ ਪੰਜ ਹੀ ਮਿੱਲਾਂ ਸੀ, ਪਰ ਹੁਣ ਸੁੱਖ ਨਾਲ ਪੂਰੀਆਂ ਪੰਦਰਾਂ ਮਿੱਲਾਂ ਹੋ ਗਈਆਂ ਆਪਣੀਆਂ। ਆਹ ਵੋਟਾਂ ਤੋਂ ਪਹਿਲਾਂ ਨਾ ਸੜਕਾਂ ਤੇ ਸਰਕਾਰੀ ਬੱਸਾਂ ਹੀ ਘੁੰਮਦੀਆਂ ਸੀ, ਪਰ ਜਦੋਂ ਦੀ ਆਪਣੀ ਸਰਕਾਰ ਬਣੀ ਹੈ, ਆਲ ਵਰਲਡ 'ਚ ਫਿਰ ਆਪਣੀਆਂ ਹੀ ਬੱਸਾਂ ਘੁੰਮਦੀਆਂ ਨੇ ਲਾਲਾ ਜੀ। ਇੱਕ ਗੱਲ ਹੋਰ ਬੜੀ ਵੱਡੀ ਹੈ ਜੀ, ਵੋਟਾਂ ਤੋਂ ਪਹਿਲਾਂ ਨਾ ਤਾਂ ਮੇਰੇ ਕੋਲ ਵਹੁਟੀ ਸੀ, ਆ ਮੇਰੇ ਮੰਤਰੀ ਵੀ ਸੜੇ ਮਲੰਗ ਫਿਰਦੇ ਸੀ। ਹੁਣ ਸੁੱਖ ਨਾਲ ਸਾਰਿਆਂ ਦੇ ਰੰਗ ਭਾਗ ਲੱਗਿਆ। ਐਤਕੀ ਫਿਰ ਲਾਲਾ ਜੀ ਆਪਣੇ ਤਾਂ ਨਿਆਣਾ ਵੀ ਹੋ ਗਿਆ, ਬੜਾ ਵਿਕਾਸ ਹੈ ਜੀ।
ਓਹੋ, ਉਹ ਬੰਤਾ ਸਿੰਘ ਭੱਠਾ ਬਿਠਾਉਂਗੇ। ਆ ਮੈਂ ਤੁਹਾਡੇ ਵਿਕਾਸ ਦੀ ਗੱਲ ਥੋੜਾ ਕੀਤੀ ਆ, ਮੈਂ ਤਾਂ ਇਹ ਜਨਤਾ ਦੇ ਵਿਕਾਸ ਦੀ ਗੱਲ ਕੀਤੀ ਆ।
ਉਹ ਅੱਛਾ, ਜਨਤਾ ਦਾ ਵਿਕਾਸ ਲਾਲਾ ਜੀ।
ਹਾਂਜੀ।
ਲਓ ਜਨਤਾ ਦੇ ਵਿਕਾਸ ਦੀ ਗੱਲ ਸੁਣ ਲਓ। ਉਹ ਜਨਤਾ ਦਾ ਵਿਕਾਸ ਤਾਂ ਲਾਲਾ ਜੀ ਆਪਾਂ ਇੰਨਾ ਕੀਤਾ, ਉਹ ਇੰਨਾ ਵਿਕਾਸ ਕੀਤਾ ਲਾਲਾ ਜੀ, ਇੰਨਾ ਹੀ ਵਿਕਾਸ ਕਰਤਾ ਲਾਲਾ ਜੀ ਕਿ ਨਾ ਤਾਂ ਜਨਤਾ ਨੂੰ ਯਾਦ ਹੈ ਤੇ ਨਾ ਸਾਨੂੰ।
ਓਹੋ,
ਪਰ ਫੇਰ ਵੀ ਨਾ ਲਾਲਾ ਜੀ, ਮੈਂ ਇੱਕ
ਉਹ ਲਿਸਟ ਬਣਾਈ ਹੋਈ ਹੈ।
ਹਾਂ ਲਾਲਾ ਜੀ, ਫਿਰ ਮੈਂ ਲਿਸਟ ਹੀ ਬਣਾ ਲਿਆ ਆ।
Very good.
ਆ ਲਾਲਾ ਜੀ, ਆ ਵੋਟਾਂ ਤੋਂ ਪਹਿਲਾਂ ਆ ਜਿਹੜੇ ਮਾਸਟਰ ਮਾਸਟਰ ਜੇ ਸੀ ਸਾਰੇ ਸਾਰੇ ਕੱਚੇ ਸੀ ਵਿਚਾਰੇ, ਬਾਹਲੀਆਂ ਘੱਟ ਤਨਖਾਹਾਂ ਸੀ।
ਹਾਂਜੀ ਹਾਂਜੀ
ਆਪਾਂ ਆਉਂਦਿਆਂ ਸਾਰੇ ਪੱਕੇ ਕਰਤੇ, ਸਾਰਿਆਂ ਨੂੰ ਪੱਕੀਆਂ ਨੌਕਰੀਆਂ ਦੇਤੀਆਂ। ਆਪਣੇ ਤੋਂ ਪਹਿਲਾਂ ਨਾ ਲਾਲਾ ਜੀ, ਆ ਜਿਹੜਾ ਸਕੂਲਾਂ 'ਚ ਬੱਚਿਆਂ ਨੂੰ ਖਾਣਾ ਮਿਲਦਾ ਆ ਮਿਡ ਡੇ ਮੀਲ, ਦਾਲਾਂ ਸਬਜ਼ੀਆਂ 'ਚ ਪਾਣੀ ਪਾਣੀ ਹੁੰਦਾ ਸੀ, ਪਾਣੀ ਪਾਣੀ।
ਹਾਂਜੀ, ਬੁਰਾ ਹਾਲ
ਜਦੋਂ ਦੀ ਆਪਣੀ ਸਰਕਾਰ ਆਈ ਹੈ ਲਾਲਾ ਜੀ, ਆਪਾਂ ਫਿਰ ਪਿਆਜ਼ਾਂ ਦਾ ਤੜਕਾ ਲਵਾਈਦਾ।
ਪਿਆਜ਼ਾਂ ਦਾ।
ਇੱਕ ਗੱਲ ਹੋਰ ਲਾਲਾ ਜੀ, ਆਪਾਂ ਟਮਾਟਰ ਵੀ ਪੱਕਾ ਪਵਾਈਦਾ ਸਬਜ਼ੀ 'ਚ।
ਵਾਹ ਜੀ ਵਾਹ, ਟਮਾਟਰ।
ਉਹ ਤਾਂ ਬਹੁਤ ਹੀ ਵਿਕਾਸ ਕੀਤਾ ਲਾਲਾ ਜੀ। ਆਪਣੇ ਤੋਂ ਪਹਿਲਾਂ ਤਾਂ ਲਾਲਾ ਜੀ ਪੰਜਾਬ ਨਸ਼ਿਆਂ ਦੀ ਨੇਰੀ 'ਚ ਡੁੱਬਿਆ ਪਿਆ ਸੀ, ਪੰਜਾਬ ਤਾਂ ਗਰਕਿਆ ਹੀ ਪਿਆ ਸੀ। ਆਪਾਂ ਫਿਰ ਲਾਲਾ ਜੀ ਪੂਰੇ ਚਾਰ ਹੀ ਹਫ਼ਤੇ ਲਾਏ ਆ।
ਚਾਰ ਹਫ਼ਤੇ
ਆਪਾਂ ਚਾਰਾਂ ਹਫ਼ਤਿਆਂ 'ਚ ਚਾਨਣ ਹੀ ਚਾਨਣ ਕਰਤਾ, ਚਿੱਟਾ ਹੀ ਚਿੱਟਾ ਕਰਤਾ ਲਾਲਾ ਜੀ, ਚਿੱਟਾ ਹੀ ਚਿੱਟਾ ਕਰਤਾ ਆਪਾਂ।
ਚਿੱਟਾ ਹੀ ਚਿੱਟਾ।
ਬਹੁਤ ਵਿਕਾਸ ਕੀਤਾ ਜੀ,
ਉਹ ਬੰਤਾ ਸਿੰਘ, ਵਿਕਾਸ ਤਾਂ ਤੂੰ ਬੜਾ ਕੀਤਾ ਬਈ, ਸ਼ਾਬਾਸ਼ ਬੰਤਾ ਸਿੰਘ।
ਬਸ ਪੁੱਛੋ ਨਾ ਜੀ।
ਐ ਕਰਕੇ ਰਾ ਹਾਰ ਮੰਗਵਾ, ਉਦਘਾਟਨ ਕਰੀਏ ਆਪਾਂ। ਮੈਂ ਦੋ ਤਿੰਨ ਮੀਟਿੰਗਾਂ ਨਾ ਹੋਰ ਵੀ ਅਟੈਂਡ ਕਰਨੀ ਆ।
ਉਹ ਲਿਆਓ ਬਈ ਹਾਰ ਲੈ ਕੇ ਆਓ ਕਰਾਂ। ਆ ਲਓ ਲਾਲਾ ਜੀ, ਕਰ ਦੋ ਫਿਰ ਉਦਘਾਟਨ ਕਰਾਂ। ਤਾੜੀ ਲਾ ਦਿਓ ਜਦੋਂ ਲਾਲਾ ਜੀ ਨੇ ਹਾਰ ਪਾਇਆ, ਠੀਕ ਹੈ? ਉਹ ਉਹ ਲਾਲਾ ਜੀ ਬੁੱਤ ਦੇ ਪਾਉਣਾ ਹਾਰ।
ਬੁੱਤ ਦੇ ਹਾਰ ਪਾਉਣਾ।
ਹਾਂਜੀ ਹਾਂਜੀ।
ਬਸ ਪਾਤਾ ਲਾਲਾ ਜੀ ਇਹ ਹਾਰ।
ਉਹ ਬੰਤਾ ਸਿੰਘ, ਮੀਡੀਆ।
ਉਹ ਮੀਡੀਆ ਵਾਲੇ ਕਿੱਥੇ ਮਰ ਗਏ? ਉਹ ਲਾਲਾ ਜੀ ਦੀ ਖਿੱਚ ਫੋਟੋ।
ਫੋਟੋ ਫਰੰਟ ਪੇਜ ਤੇ ਆਉਣੀ ਚਾਹੀਦੀ ਹੈ।
ਉਹ ਮੈਂ ਕਿਹਾ ਤੁਸੀਂ ਟੈਨਸ਼ਨ ਨਾ ਲਓ, ਆਪਾਂ ਐਨ ਵੱਡੀ ਕਰਕੇ ਲਵਾਵਾਂਗੇ ਫੋਟੋ। ਉਹ
ਉਹ ਬੰਤਾ ਸਿੰਘ, ਆ ਬੁੱਤ ਮਾੜਾ ਜਿਹਾ ਉੱਚਾ ਨਹੀਂ ਬਣਾਤਾ ਤੁਸੀਂ?
ਉਹ ਬੁੱਤ ਕਾਹਨੂੰ ਉੱਚਾ ਲਾਲਾ ਜੀ, ਆਪਾਂ ਹੀ ਗਿਰੇ ਹੋਏ, ਥੋੜਾ ਜਿਹਾ ਉੱਚਾ ਬਣ ਗਿਆ ਜੀ, ਅੱਗੇ ਤੋਂ ਧਿਆਨ ਰੱਖਾਂਗੇ।
ਧਿਆਨ ਰੱਖੋ ਜੀ।
ਲਓ ਜੀ ਤਾੜੀ ਲਾ। ਉਹ ਉਹ ਚੱਲ ਤੂੰ ਤੂੰ ਉਹ ਕੀ ਹੋ ਗਿਆ ਲਾਲਾ ਜੀ?
ਉਹ ਬ- ਬੰਤਾ ਸਿੰਘ, ਤੇ- ਤੇਰੇ ਕੰਮਾਂ ਨੂੰ ਦੇਖਦੇ ਹੋਏ ਤੂੰ ਦਿਨ ਰਾਤ ਇੱਕ ਕਰਕੇ ਕਰਤਾਰ ਸਿੰਘ ਸਰਾਭੇ ਦਾ ਬੁੱਤ ਬਣਾਇਆ ਹੈ। ਮੈਂ ਇਹ ਫੈਸਲਾ ਕੀਤਾ ਹੈ ਬਈ ਇਹ ਹਾਰ ਨਾ ਬੁੱਤ ਦੇ, ਤੂੰ ਹੀ ਪਾ।
ਉਹ ਲਾਲਾ ਜੀ, ਉਹ ਤੁਹਾਡੇ ਹੁੰਦਿਆਂ ਭਲਾ ਇਹ ਹਾਰ ਮੈਂ ਕਿਵੇਂ ਪਾ ਸਕਦਾ? ਚਲੋ ਫੇਰ ਵੀ ਪਾ ਦਿੰਦੇ ਆਪਾਂ ਹਾਰ, ਹਾਰ ਦੀ ਕੀ ਗੱਲ ਹੈ। ਪਰ ਲੋਕੋ ਇੱਕ ਗੱਲ ਦੇਖ ਲਓ ਤੁਸੀਂ, ਆਹ ਵਿਰੋਧੀ ਪਾਰਟੀਆਂ ਵਾਲੇ ਉਹੀ ਕਹੀ ਜਾਂਦੇ ਆ ਅਖੇ ਸਾਡੀ ਸੈਂਟਰ ਨਾਲ ਨਹੀਂ ਬਣਦੀ, ਅਖੇ ਕਾਨੂੰਨ ਤਾਂ ਦਿੱਲੀਓਂ ਬਣ ਕੇ ਆਉਂਦੇ ਆ, ਆਹ ਪੰਜਾਬ ਵਾਲੇ ਤਾਂ ਉਹੀ ਆ ਬਸ। ਪਰ ਆਹ ਤੁਹਾਡੇ ਸਾਹਮਣੇ ਆ, ਆਹ ਦਿੱਲੀ ਦੇ ਐਡੇ ਵੱਡੇ ਮੰਤਰੀ ਮੈਨੂੰ ਨਿਮਾਣੇ ਜਿਹੇ ਨੂੰ ਕਹਿ ਰਿਹਾ ਹਾਰ ਪਾਉਣ ਲਈ, ਪਰ ਹਾਰ ਦੀ ਕੀ ਗੱਲ ਹੈ, ਆਪਾਂ ਪਾ ਦਿੰਦੇ ਆ ਹਾਰ।
ਪਾ ਦੋ ਬੰਤਾ ਸਿੰਘ ਜੀ।
ਸ਼ੁਕਰੀਆ ਲਾਲਾ ਜੀ, ਬਹੁਤ ਬਹੁਤ ਮਿਹਰਬਾਨੀ ਤੁਹਾਡੀ।
ਆਹ, ਜਿਉਂਦਾ ਰਹਿ।
ਪਾ ਦਿੰਦੇ ਆ ਜੀ ਆਪਾਂ।
ਪਾ ਦੋ ਹਾਰ।
ਉਹ ਆ ਜਾ ਬਈ, ਮੇਰੀ ਵੀ ਖਿੱਚ ਦਿਓ ਫੋਟੋ ਇੱਕ।
ਪਾਤਾ ਹਾਰ।
ਪਾਤਾ ਜੀ ਬਸ ਹਾਰ।
ਪਾਤਾ ਹੀ ਤਾੜੀਆਂ।
ਉਹ ਉਹ ਚੱਲ ਤੂੰ।
ਉਹ ਕੀ ਹੋ ਗਿਆ ਬੰਤਾ ਸਿੰਘ?
ਉਹ ਮੇਰੇ ਤੋਂ ਨਾ ਇੱਕ ਗਲਤੀ ਹੋ ਗਈ ਸੀ ਲਾਲਾ ਜੀ। ਉਹ ਮੈਂ ਸੋਚਿਆ ਵੀ ਜਿਹੜੀ ਧਰਤੀ ਮਾਂ ਲਈ ਆ ਕਰਤਾਰ ਸਿੰਘ ਸਰਾਭਾ ਜ਼ਿੰਦਗੀ ਵਾਰ ਗਿਆ, ਉਹਨੂੰ ਮੱਥਾ ਤਾਂ ਟੇਕ ਲਈਏ ਪਹਿਲਾਂ।
ਵਾਹ ਵਾਹ, ਕਿੱਡੇ ਉੱਚੇ ਵਿਚਾਰ ਨੇ ਇਹ।
ਏ ਓ ਓ ਓ।
ਚੱਕੋ ਜੀ।
ਹੁਣ ਪਾ ਦਿੰਦੇ ਆ ਹਾਰ ਆਪਾਂ, ਹਾਰ ਦੀ ਨੀ ਕੋਈ ਗੱਲ, ਪਾ ਦੇਣਾ ਆਪਾਂ ਹਾਰ।
ਪਾਤਾ ਪਾਤਾ, ਪਾ ਦੋ ਬੰਤਾ ਸਿੰਘ ਜੀ, ਪਾਤਾ ਹਾਰ।
ਓਹੋ, ਕੀ ਹੋ ਗਿਆ ਬੰਤਾ ਸਿੰਘ?
ਉਹ ਉਹ ਲਾਲਾ ਜੀ, ਮੇਰੇ ਤੋਂ ਨਾ ਇੱਕ ਗਲਤੀ ਹੋ ਚੁੱਲੀ ਸੀ। ਤੁਹਾਡੇ ਏਡੇ ਵੱਡੇ ਲੀਡਰ ਦੇ ਹੁੰਦਿਆਂ ਇਹ ਹਾਰ ਲਾਲਾ ਜੀ ਮੈਂ ਨਹੀਂ ਪਾ ਸਕਦਾ। ਇਹ ਹਾਰ ਤੁਸੀਂ ਹੀ ਪਾਓ ਲਾਲਾ ਜੀ।
ਉਹ ਬੰਤਾ ਸਿੰਘ, ਓਏ ਹਾਰ ਤਾਂ ਮੈਂ ਪਹਿਲਾਂ ਹੀ ਪਾ ਦੇਣਾ ਸੀ। ਆ ਦਰਅਸਲ ਮੈਂ ਜਦੋਂ ਦਾ ਪੰਜਾਬ 'ਚ ਆਇਆ, ਪੰਜਾਬ ਦੇ ਲੋਕਾਂ ਨੇ ਮੇਰੀ ਸੇਵਾ ਬਹੁਤ ਕੀਤੀ ਆ।
ਉਹ ਸੇਵਾ ਤਾਂ ਫਿਰ ਐਂ ਕਰਦੇ ਆ ਪੰਜਾਬ ਵਾਲੇ ਜੀ।
ਦੋ ਬਾਟੀਆਂ ਸਰੋਂ ਦੇ ਸਾਗ ਦੀਆਂ, ਦਸ ਬਾਰਾਂ ਮੱਕੀ ਦੀਆਂ ਰੋਟੀਆਂ, ਉੱਤੋਂ ਆਏ ਹਾਏ ਲੱਸੀ ਦੇ ਗਲਾਸ।
ਓ ਹੋ ਹੋ ਹੋ, ਓ ਵਾਹ ਵਾਹ।
ਮੇਰਾ ਨਾ ਥੋੜਾ ਜਿਹਾ weight ਵੱਧ ਗਿਆ ਸੀ। ਹਾਰ ਦਾ ਕੀ ਹੈ, ਹਾਰ ਮੈਂ ਹੁਣੀ ਪਾ ਦੇਣਾ।
ਪਾਓ ਪਾਓ ਲਾਲਾ ਜੀ, ਹਾਰ ਪਾਓ,
ਪਾਤਾ ਹਾਰ?
ਪਾਓ ਕਰਾ। ਉਹ ਮੀਡੀਆ ਬੁਲਾਈ ਸੀ ਫਿਰ। ਲਾਲਾ ਜੀ ਪਾਓ ਕਰਾ ਹਾਰ ਤੁਸੀਂ, ਲੋਕ ਆਪਣਾ ਆਪਣੇ ਵਾਸਤੇ ਹੀ ਆਏ ਆ, ਹਾਰ ਪਾਓ।
ਪਾ ਦਿੰਨੇ ਆ।
ਪਾਤਾ ਬਸ ਲਾਲਾ ਜੀ ਨੇ ਹਾਰ, ਦੋ ਮਿੰਟ ਦੀ ਗੱਲ ਹੈ। ਪਾ ਦੋ ਲਾਲਾ ਜੀ, ਪਾ ਦੋ।
ਮਾਰ ਦੇ।
ਹੋ ਹੋ ਕੀ ਹੋ ਗਿਆ ਲਾਲਾ ਜੀ? ਹੋ ਕੀ ਹੋ ਗਿਆ ਲਾਲਾ ਜੀ?
ਹੋ ਆ ਗਈ, ਆ ਗਈ, ਆਵਾਜ਼ ਆ ਗਈ।
ਆ ਗਈ ਆ ਗਈ ਆ ਗਈ ਆ ਗਈ ਆ ਗਈ।
ਉਹ ਬੰਤਾ ਸਿੰਘ, ਮੇਰੇ ਤੋਂ ਇੱਕ ਗਲਤੀ ਹੋ ਚੱਲੀ ਸੀ।
ਉਹ ਉਹ
ਪਾ ਦੇ, ਪਾ ਦੇ ਛੋਟਾ ਭਰਾ, ਹਾਰ ਪਾ।
ਉਹ ਉਹ ਲਾਲਾ ਜੀ, ਉਹ ਮੈਂ ਤਾਂ ਇਕੱਲੇ ਪੰਜਾਬ ਦੇ ਲੋਕਾਂ ਦਾ ਵਿਕਾਸ ਕੀਤਾ, ਤੁਸੀਂ ਤਾਂ ਪੂਰੇ ਭਾਰਤ ਦੇ ਲੋਕਾਂ ਦਾ ਵਿਕਾਸ ਕੀਤਾ। ਲਾਲਾ ਜੀ, ਇਹ ਹਾਰ ਪਾਉਣ ਦਾ ਹੱਕ ਤਾਂ ਲਾਲਾ ਜੀ ਤੁਹਾਡਾ ਹੀ ਬਣਦਾ।
ਉਹ ਬੰਤਾ ਸਿੰਘ, ਤੂੰ ਪੰਜਾਬ ਦਾ ਸ਼ੇਰ ਹੈ, ਸ਼ੇਰ। ਇਹ ਹਾਰ ਤੂੰ ਹੀ ਪਾ।
ਉਹ ਨਹੀਂ, ਉਹ ਉਹ ਲਾਲਾ ਜੀ, ਤੁਸੀਂ ਪੂਰੇ ਭਾਰਤ ਦੇ ਬੱਬਰ ਸ਼ੇਰ ਹੋ। ਲਾਲਾ ਜੀ, ਇਹ ਇਹ ਹਾਰ ਤਾਂ ਲਾਲਾ ਜੀ ਤੁਸੀਂ ਹੀ ਪਾਓ।
ਉਹ ਮੈਂ ਤਾਂ ਗਿੱਦੜ ਵੀ ਨਹੀਂ, ਗੱਲ ਨੂੰ ਸਮਝੀਦਾ ਹੁੰਦਾ ਬੰਤਾ ਸਿੰਘ, ਇਹ ਹਾਰ ਤੂੰ ਹੀ ਪਾ।
ਹਾਂ, ਉਹ ਨਹੀਂ ਲਾਲਾ ਜੀ, ਇਹ ਹਾਰ ਮੈਂ ਨਹੀਂ ਪਾ ਸਕਦਾ, ਇਹ ਹਾਰ ਤੁਸੀਂ ਹੀ ਪਾਓ ਲਾਲਾ ਜੀ।
ਉਹ ਬੰਤਾ ਸਿੰਘ, ਇਹ ਮੇਰਾ ਹੁਕਮ ਹੈ, ਇਹ ਹਾਰ ਤੂੰ ਪਾ।
ਉਹ ਲਾਲਾ, ਤੈਨੂੰ ਦਿੱਲੀ ਤੋਂ ਇੱਥੇ ਪਕੌੜੇ ਖਾਣ ਲਈ ਬੁਲਾਇਆ? ਇਹ ਹਾਰ ਤੂੰ ਹੀ ਪਾਏਗਾ।
ਓਏ ਮੇਰੇ ਮੂਹਰੇ ਜ਼ਬਾਨ ਚਲਾਉਂਦਾ, ਹਾਰ ਤੂੰ ਪਾ।
ਉਹ ਲਾ-
ਰੁਕੋ ਓਏ,
ਮੈਂ ਪਾਉਂਗਾ ਇਹ ਹਾਰ।
ਹਾਂ, ਤੂੰ ਕੌਣ?
ਮੈਂ ਆ ਸਰਾਭੇ ਦਾ ਅਸਲੀ ਵਾਰਸ।
ਤੂੰ ਪਾ ਲੈ, ਤੂੰ ਖਾ ਲੈ ਘਸੁੰਨ ਜਾ ਕੇ।
ਤੁਹਾਡੇ ਵਰਗੇ ਭ੍ਰਿਸ਼ਟ ਲੀਡਰਾਂ ਨੂੰ ਤਾਂ ਸਰਾਭਾ ਆਪਣੇ ਟਾਈਮ ਤੇ ਹੀ ਪਛਾਣ ਗਿਆ ਸੀ। ਲੋੜ ਆ ਕਿ ਹੁਣ ਆਪਾਂ ਵੀ ਪਛਾਣੀਏ, ਇਹਨਾਂ ਦੀ ਹਕੀਕਤ ਨੂੰ ਜਾਣੀਏ। ਇਹ ਹਰ ਪੰਜ ਸਾਲਾਂ ਬਾਅਦ ਆਪਣੇ ਵਿੱਚ ਆਉਂਦੇ ਆ, ਵੋਟਾਂ ਮੰਗਦੇ ਆ, ਆਪਣੇ ਤੋਂ ਵੋਟਾਂ ਲੈ ਕੇ ਜਾਂਦੇ ਆ ਤੇ ਪੰਜ ਸਾਲ ਲਗਾਤਾਰ ਆਪਣੇ ਸਿਰਾਂ ਤੇ ਛਿੱਤਰ ਮਾਰਦੇ ਆ। ਜ਼ਰੂਰੀ ਨਹੀਂ ਹੈਗਾ ਆਪਾਂ ਸ਼ਹੀਦਾਂ ਦੇ ਜਨਮ ਦਿਹਾੜਿਆਂ ਦਾ ਦਿਵਸਾਂ ਤੇ ਹੀ ਆਪਾਂ ਇਹਨਾਂ ਦੇ ਹਾਰ ਪਾਈਏ, ਇਹਨਾਂ ਦੇ ਬੁੱਤਾਂ ਨੂੰ ਚਮਕਾਈਏ। ਆਪਣਾ ਹੱਕ ਬਣਦਾ ਆਪਾਂ ਸਾਰੇ ਰਲ ਮਿਲ ਕੇ ਇਹਨਾਂ ਦੀ ਵਿਚਾਰਾਂ ਤੋਂ ਸੇਧ ਲਈਏ, ਜਥੇਬੰਦ ਹੋਈਏ, ਸਾਰੇ ਲੜੀਏ, ਆਪਣੇ ਚੰਗੇ ਸਮਾਜ ਦੀ ਸਿਰਜਣਾ ਲਈ ਹਿੱਸਾ ਪਾਈਏ। ਸ਼ਹੀਦ ਕਰਤਾਰ ਸਿੰਘ ਸਰਾਭਾ ਅਮਰ ਰਹੇ।